ਗਰਮੀਆਂ ਦੇ ਮੌਸਮ ਦੌਰਾਨ ਕੈਨੇਡੀਅਨ ਬੰਦਰਗਾਹ ਤੇ ਦਾਖਲੇ ਦੇ ਸਮਾਨ ਸੇਵਾਵਾਂ ਤੇ ਲੋਕਾਂ ਦੇ ਪ੍ਰਵਾਹ ਦੇ ਵਿੱਚ ਮਹੱਤਵਪੂਰਨ ਰੁਕਾਵਟਾਂ ਆ ਸਕਦੀਆਂ ਨੇ। ਮੈਂਬਰਾਂ ਨੇ 10 ਅਪ੍ਰੈਲ ਤੋਂ 23 ਮਈ 2024 ਤੱਕ ਹੜਤਾਲ ਦੀਆਂ ਵੋਟਾਂ ਦੇ ਦੌਰਾਨ ਨੌਕਰੀ ਦੀ ਕਾਰਵਾਈ ਕਰਨ ਦੇ ਹੱਕ ਦੇ ਵਿੱਚ 96% ਵੋਟ ਦਿੱਤੀ। ਜਿਹੜੇ ਕਾਮੇ 2 ਸਾਲਾਂ ਤੋਂ ਬਿਨਾਂ ਠੇਕੇ ਤੋਂ ਨੇ, ਫਿਰ ਵੀ ਖਜ਼ਾਨਾ ਬੋਰਡ ਤੇ CBSA ਅਜੇ ਵੀ ਇੱਕ ਸਮਝੌਤੇ ਤੇ ਗੱਲਬਾਤ ਕਰਨ ਦੇ ਲਈ ਤਿਆਰ ਨਹੀਂ ਹੈ, ਜੋ ਕਰਮਚਾਰੀਆਂ ਦੀ ਸੁਰੱਖਿਆ ਕਰਦਾ ਹੈ ਤੇ ਸਮਝੌਤੇ ਦੀ ਟੇਬਲ ਤੇ ਰਿਆਇਤਾਂ ਦੀ ਮੰਗ ਕਰਨਾ ਜਾਰੀ ਰੱਖਦਾ ਹੈ। ਇਸੇ ਲਈ ਇਹ ਹੜਤਾਲ ਦੀ ਕਾਲ ਦਿੱਤੀ ਗਈ ਹੈ। ਜੇਕਰ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਕਰਮਚਾਰੀ ਅਗਲੇ ਮਹੀਨੇ ਹੜਤਾਲ ਤੇ ਜਾਂਦੇ ਨੇ, ਤਾਂ ਬਾਰਡਰ ਕ੍ਰਾਸਿੰਗਾਂ ਤੇ ਲੰਬੀ ਲਾਈਨਅਪ BC ਦੇ ਸੈਰ ਸਪਾਟਾ ਉਦਯੋਗ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਇਹ ਸੰਭਾਵਨਾ ਸਥਾਨਕ ਵਪਾਰਕ ਸਮੂਹਾਂ ਲਈ ਚਿੰਤਾਜਨਕ ਹੈ, ਕਿਉਂਕਿ 9000 ਤੋਂ ਵੱਧ CBSA ਕਰਮਚਾਰੀਆਂ ਨੇ ਜੂਨ ਦੇ ਸ਼ੁਰੂ ਵਿੱਚ ਯੋਜਨਾਬੱਧ ਵਿਚੋਲਗੀ ਤੋਂ ਪਹਿਲਾਂ ਹੜਤਾਲ ਦੀ ਕਾਰਵਾਈ ਦੇ ਹੱਕ ਵਿੱਚ ਵੋਟ ਦਿੱਤੀ ਸੀ। ਜੇਕਰ ਹੜਤਾਲ ਸਫਲ ਨਹੀਂ ਹੁੰਦੀ, ਤਾਂ ਕੈਨੇਡੀਅਨ ਬਾਰਡਰ ਗਾਰਡਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਗਰਮੀਆਂ ਦੀ ਹੜਤਾਲ ਦੇ ਕਿਆਸ ਲਗਾ ਰਹੀ ਹੈ, ਜਿਸ ਨਾਲ ਦੇਸ਼ ਭਰ ਦੇ ਵਿੱਚ ਦਾਖਲੇ ਦੀਆਂ ਬੰਦਰਗਾਹਾਂ ਤੇ ਮਾਲ ਤੇ ਲੋਕਾਂ ਦੇ ਪ੍ਰਵਾਹ ਵਿੱਚ ਵਿਘਨ ਪੈ ਸਕਦਾ ਹੈ। ਪਰ BC trucking association ਦਾ ਕਹਿਣਾ ਹੈ ਕਿ BC ਵਾਸੀਆਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। BC ਦੇ ਲੌਂਗ ਹਾਲ ਡਰਾਈਵਰ ਟਰੱਕਿੰਗ ਜਾਰੀ ਰੱਖਣ ਲਈ ਤਿਆਰ ਹਨ, ਜੇਕਰ ਕੈਨੇਡੀਅਨ ਬਾਰਡਰ ਵਰਕਰ ਹੜਤਾਲ ਵੀ ਕਰਦੇ ਨੇ। BC trucking association ਦੇ ਪ੍ਰਧਾਨ ਡੇਵ ਅਰਲ ਨੇ ਕਿਹਾ ਹੈ ਕਿ ਮਾਲ ਸੰਭਾਵਤ ਤੌਰ ਤੇ ਅਜੇ ਵੀ ਉੱਥੇ ਹੀ ਮਿਲੇਗਾ ਜਿੱਥੇ ਉਹਨਾਂ ਨੂੰ ਲੋੜ ਹੈ। ਡੇਵ ਅਰਲ ਮੁਤਾਬਕ ਪਹਿਲਾਂ ਹੋਈ ਹੜਤਾਲ ਨੇ CBSA ਸੇਵਾ ਦੇ ਵਿੱਚ ਰੁਕਾਵਟਾਂ ਨੇ ਯਾਤਰਾ ਕਰਨ ਵਾਲੇ ਲੋਕਾਂ ਨੂੰ ਵਪਾਰਕ ਸਰਹੱਦੀ ਕ੍ਰਾਸਿੰਗਾਂ ਨਾਲੋਂ ਵਧੇਰੇ ਤੀਬਰਤਾ ਨਾਲ ਪ੍ਰਭਾਵਿਤ ਕੀਤਾ ਹੈ। ਉਹਨਾਂ ਕਿਹਾ ਕਿ ਹੜਤਾਲ ਦੇ ਪ੍ਰਭਾਵ ਹਰ ਵਾਰ ਵੱਖਰੇ ਹੁੰਦੇ ਨੇ, ਪਰ ਟਰੱਕ ਡਰਾਈਵਰ BC ਤਬਦੀਲੀਆਂ ਦੇ ਅਨੁਕੂਲ ਹੋਣ ਲਈ ਤਿਆਰ ਹਨ। ਅਰਲ ਨੇ ਕਿਹਾ ਹੈ ਕਿ ਦੇਰੀ ਨੂੰ ਸਪਲਾਈ ਚੇਨ ਦੇ ਅੰਦਰ ਹੀ ਬਣਾਇਆ ਤੇ ਹੱਲ ਕੀਤਾ ਜਾ ਸਕਦਾ ਹੈ। ਉਹਨਾਂ ਕਿਹਾ ਕਿ ਉਹ ਕਾਰੋਬਾਰ ਜੋ ਸਿਰਫ ਸਮੇਂ ਦੀ ਡਿਲੀਵਰੀ ਤੇ ਚੱਲਦੇ ਨੇ, ਉਹਨਾਂ ਨੂੰ ਜ਼ਿਆਦਾਤਰ ਹੜਤਾਲ ਦੇ ਪ੍ਰਭਾਵ ਦਾ ਸਾਹਮਣਾ ਕਰਨਾ ਪਵੇਗਾ। ਉਹ ਕਾਰੋਬਾਰ ਜੋ ਸਮੇਂ ਦੇ ਹਿਸਾਬ ਨਾਲ ਚੱਲਦੇ ਨੇ, ਉਹਨਾਂ ਨੂੰ ਜ਼ਿਆਦਾਤਰ ਹੜਤਾਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। 2021 ਵਿੱਚ ਨੌਕਰੀ ਦੀ ਕਾਰਵਾਈ ਨੇ ਪੂਰੇ ਕੈਨੇਡਾ ਵਿੱਚ ਵਪਾਰਕ ਸਰਹੱਦ ਪਾਰ ਆਵਾਜਾਈ ਨੂੰ ਲਗਭਗ ਠੱਪ ਕਰ ਦਿੱਤਾ, ਜਿਸ ਨਾਲ ਇੱਕ ਸਮਝੌਤੇ ਦੀ ਅਗਵਾਈ ਕਰਨ ਵਾਲੇ 36 ਘੰਟੇ ਦੇ ਬਾਰਗਨਿੰਗ ਸੈਸ਼ਨ ਤੋਂ ਪਹਿਲਾਂ ਹਵਾਈ ਅੱਡਿਆਂ ਤੇ ਸਰਹੱਦਾਂ ਤੇ ਲੰਮੀ ਦੇਰੀ ਹੋ ਗਈ। ਮਹਾਮਾਰੀ ਦੇ ਦੌਰਾਨ ਸੰਯੁਕਤ ਰਾਸ਼ਟਰ ਤੋਂ ਪੂਰੀ ਤਰ੍ਹਾਂ ਟੀਕਾਕਰਨ ਗੈਰ ਜ਼ਰੂਰੀ ਯਾਤਰੀਆਂ ਲਈ ਕੈਨੇਡਾ ਦੀ ਜ਼ਮੀਨੀ ਸਰਹੱਦ ਨੂੰ ਦੁਬਾਰਾ ਖੋਲ੍ਹਣ ਤੋਂ ਕੁਝ ਦਿਨ ਪਹਿਲਾਂ ਹੜਤਾਲ ਬੰਦ ਕਰ ਦਿੱਤੀ ਗਈ ਸੀ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਰੈਸਲਰ ਹਰਜੀਤ ਸਿੰਘ ਬਿੱਲਨ, ਜਿਨ੍ਹਾਂ ਦੀਆਂ ਤਿੰਨ ਧੀਆਂ ਵੇਟ ਲਿਫਟਿੰਗ ਦੇ ਵਿੱਚ ਨੈਸ਼ਨਲ ਤੇ ਇੰਟਰਨੈਸ਼ਨਲ ਪੱਧਰ ਤੇ ਮੁਕਾਮ ਹਾਸਲ ਕਰ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੇ ਪੁੱਜੀਆਂ, ਜਿਨ੍ਹਾਂ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਪਰਿਵਾਰ ਦੇ ਵੱਲੋਂ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਹਰਜੀਤ ਸਿੰਘ ਬਿੱਲਨ ਵੱਲੋਂ ਆਪਣੀਆਂ ਤਿੰਨ ਧੀਆਂ ਦਾ ਵੈਨਕੂਵਰ ਏਅਰਪੋਰਟ ਤੇ ਸਵਾਗਤ ਕੀਤਾ ਗਿਆ ਤੇ ਜਸ਼ਨ ਮਨਾਏ ਗਏ, ਕਿਉਂਕਿ ਉਹਨਾਂ ਦੀਆਂ ਵੇਟ ਲਿਫਟਰ ਧੀਆਂ ਵੱਲੋਂ ਕੌਮਾਂਤਰੀ ਪੱਧਰ ਤੇ ਕੈਨੇਡਾ ਤੇ ਕਮਿਊਨਿਟੀ ਦਾ ਨਾਮ ਰੌਸ਼ਨ ਕੀਤਾ ਗਿਆ, ਜਿਨ੍ਹਾਂ ਦੀ ਸਭ ਤੋਂ ਛੋਟੀ ਧੀ ਐਂਜਲ ਬਿੱਲਨ ਵੱਲੋਂ ਲੀਮਾ ਪੇਰੂ ਵਿੱਚ ਆਯੋਜਿਤ ਯੂਥ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਦੋ ਚਾਂਦੀ ਦੇ ਮੈਡਲ ਜਿੱਤੇ, ਜਿੱਥੇ ਉਹਨਾਂ 94 ਕਿਲੋਗ੍ਰਾਮ ਸਨੈਚ ਤੇ 125 ਕਿਲੋਗ੍ਰਾਮ ਕਲੀਨ ਐਂਡ ਜਰਕ ਚੁੱਕਿਆ।
ਅਤੇ ਜ਼ਿਨਤ ਬਿਲਨ ਵੱਲੋਂ ਹੈਲੀਫੈਕਸ ਵਿਖੇ ਆਯੋਜਿਤ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਹਿੱਸਾ ਲਿਆ ਗਿਆ, ਜਿੱਥੇ ਉਸਨੇ 88 ਕਿਲੋਗ੍ਰਾਮ ਸਨੈਚ ਤੇ 111 ਕਿਲੋਗ੍ਰਾਮ ਕਲੀਨ ਐਂਡ ਜਰਕ ਚੁੱਕਿਆ ਅਤੇ 76 ਕਿਲੋਗ੍ਰਾਮ ਭਾਰ ਵਰਗ ਵਿੱਚ ਕਾਮਨਵੈਲਥ ਗੇਮਜ਼ ਲਈ ਕੁਆਲੀਫਾਈ ਕੀਤਾ। ਜਿਨ੍ਹਾਂ ਦੀ ਸਭ ਤੋਂ ਵੱਡੀ ਧੀ ਹਲੀਨਾ ਬਿਲਨ, ਜੋ ਕਿ ਕਾਮਨਵੈਲਥ ਮੈਡਲਿਸਟ ਅਤੇ ਵਰਲਡ ਪਾਰਟਿਸਪੈਂਟ ਹੈ, ਉਸ ਵੱਲੋਂ ਆਪਣੀਆਂ ਦੋਵੇਂ ਭੈਣਾਂ ਨੂੰ ਕੋਚਿੰਗ ਦਿੱਤੀ ਜਾ ਰਹੀ ਹੈ ਨੈਸ਼ਨਲ ਤੇ ਇੰਟਰਨੈਸ਼ਨਲ ਸਟੇਜ ਤੇ। ਕੈਨੇਡਾ ਦੀ ਮਮਤਾ ਫਾਊਂਡੇਸ਼ਨ ਵੱਲੋਂ ਐਂਜਲ ਤੇ ਉਸ ਦੀ ਕੋਚ ਦੇ ਪੇਰੂ ਟ੍ਰਿਪ ਨੂੰ ਸਪਾਂਸਰ ਕੀਤਾ ਗਿਆ ਅਤੇ ਬਸੰਤ ਸਵੀਟਸ ਰੁਸਤਮ ਰੈਸਲਿੰਗ ਕਲੱਬ ਦਾ ਮੇਨ ਸਪਾਂਸਰ ਹੈ। ਬਾਈਟ ਵੀਅਰ 2। ਸੱਚਮੁੱਚ ਹੀ ਇਸ ਤਿੰਨੇ ਧੀਆਂ ਨੇ ਆਪਣੀ ਕਮਿਊਨਿਟੀ ਤੇ ਮੁਲਕ ਦਾ ਮਾਣ ਖੇਡਾਂ ਦੇ ਖੇਤਰ ਵਿੱਚ ਇਹ ਵਧਾ ਰਹੀਆਂ ਨੇ।
ਨਵੰਬਰ ਦੇ ਪ੍ਰਿਪੇਅਰ ਕਰਦੇ ਸੀਗੇ ਸੀਨੀਅਰ ਨੈਸ਼ਨਲ ਤੇ ਯੂਥ ਵਰਲਡ ਚੈਂਪੀਅਨਸ਼ਿਪਸ ਲਈ। ਇਹ ਐਂਜਲ ਨੇ ਯੂਥ ਵਰਲਡ ਚੈਂਪੀਅਨਸ਼ਿਪ 'ਚ ਭਾਗ ਲੈਣਾ ਸੀਗਾ ਤੇ ਜੀਨਤ ਨੇ ਸੀਨੀਅਰ ਨੈਸ਼ਨਲ ਖੇਡਣੇ ਸੀਗੇ। ਉੱਥੇ ਸਾਡੀ ਗੋਲ ਸੀਗੀ ਕਿ ਅਸੀਂ ਜੀਨਤ ਕਾਮਨਵੈਲਥ ਚੈਂਪੀਅਨਸ਼ਿਪਸ ਦੇ ਲਈ ਕੁਆਲੀਫਾਈ ਕਰੇ ਸੀਨੀਅਰ, ਤੇ ਐਂਜਲ ਦੀ ਗੋਲ ਸੀਗੀ ਕਿ ਇਹ ਮੈਡਲ ਲੈ ਕੇ ਆਵੇ ਯੂਥ ਵਰਲਡ ਚੈਂਪੀਅਨਸ਼ਿਪਸ ਤੋਂ। ਸੋ ਪਿਛਲੀ ਹਫਤੇ ਅਸੀਂ ਗਏ ਸੀਗੇ ਹੈਲੀਫੈਕਸ, ਨੋਵਾ ਸਕੋਸ਼ਾ। ਉੱਥੇ ਜੀਨਤ ਨੇ 88 ਸਨੈਚ ਤੇ 111 ਕਲੀਨ ਜਰਕ ਲਾ ਕੇ ਉਹਨੇ ਆਪਣੀ ਕੁਆਲੀਫਿਕੇਸ਼ਨ ਪੂਰੀ ਕਰ ਲਈ ਸੀਗੀ, ਤੇ ਹੁਣ ਜੀਨਤ ਸੀਨੀਅਰ ਕਾਮਨਵੈਲਥ ਚੈਂਪੀਅਨਸ਼ਿਪਸ ਦੇ ਲਈ ਕੁਆਲੀਫਾਈਡ ਆ। ਤੇ ਫਿਰ ਇਸ ਹਫਤੇ ਅਸੀਂ ਗਏ ਸੀਗੇ ਐਂਜਲ ਦੇ ਨਾਲ ਲੀਮਾ, ਪਰੂ। ਉੱਥੇ ਐਂਜਲ ਨੇ ਯੂਥ ਵਰਲਡ ਚੈਂਪੀਅਨਸ਼ਿਪਸ 'ਚ ਭਾਗ ਲਿਆ ਸੀਗਾ। ਐਂਜਲ ਨੇ ਦੋ ਸਿਲਵਰ ਮੈਡਲ ਜਿੱਤੇ। ਇਹਨੇ 94 ਸਨੈਚ ਤੇ 125 ਕਿਲੋ ਕਲੀਨ ਜਰਕ ਲਾਇਆ ਤੇ ਦੋ ਸਿਲਵਰ ਮੈਡਲ ਜਿੱਤ ਕੇ ਆਏ।
ਮੈਂ 76 kg weight ਵਿੱਚ ਭਾਗ ਲਿਆ ਅਤੇ ਕੰਪੀਟੀਸ਼ਨ ਕੁਆਇਟ ਟਫ ਸੀਗਾ, ਪਰ ਵਧੀਆ ਲੜ ਹੋਇਆ। ਐਤਕੀ ਮੈਨੂੰ ਟੋਟਲ ਵਿੱਚ ਇੰਪਰੂਵਮੈਂਟ ਚਾਹੀਦੀ ਸੀਗੀ, ਕਿਉਂਕਿ ਐਤਕੀ ਸੀਨੀਅਰ ਕਾਮਨਵੈਲਥ ਦੀ ਜਾਣ ਦੀ ਟਰਾਈ ਕਰਨੀ ਸੀਗੀ ਵੀ ਸਿਲੈਕਟ ਹੋ ਜਾਈਏ, ਤੇ ਹਲੀਨਾ ਨੇ ਵਧੀਆ ਪ੍ਰੈਪਰੇਸ਼ਨ ਕਰਾਈ, ਵਧੀਆ ਮਿਹਨਤ ਲਾ ਕੇ ਤੇ ਗੋਲ ਪੂਰਾ ਹੋ ਗਿਆ।
ਹਾਂਜੀ, ਬਹੁਤ ਮਿਹਨਤ ਲਾਈ। ਪਹਿਲਾਂ ਹੀ 3 ਮਹੀਨੇ ਅਸੀਂ ਪਹਿਲਾਂ ਸ਼ੁਰੂ ਪ੍ਰਿਪੇਅਰ ਕੀਤਾ ਸੀਗਾ। ਹਲੀਨਾ ਨੇ ਸਾਨੂੰ ਟ੍ਰੇਨਿੰਗ ਦਿੱਤੀ ਹੈ, ਸੋ ਉਹ ਬਹੁਤ ਵਧੀਆ ਸੀਗਾ। ਤਾਂ ਤੇ ਮੇਰਾ ਗੋਲ ਸੀਗਾ ਕਿ ਮੈਡਲ ਆਵੇ। ਹਾਰਡ ਸੀਗਾ, ਪਰ ਮੈਂ ਪੂਰੀ ਮਿਹਨਤ ਲਾਈ ਤੇ ਉਹਦਾ ਮੈਨੂੰ ਫਲ ਮਿਲ ਗਿਆ ਤੇ ਦੋ ਸਿਲਵਰ ਮੈਡਲ ਮੈਂ ਜਿੱਤੇ। 14 ਹੋਰ ਕੁੜੀਆਂ ਸੀਗੀਆਂ ਕੈਟਾਗਰੀ ਦੇ ਵਿੱਚ। ਤਿੰਨ ਅਟੈਂਪਟ ਹੁੰਦੇ ਆ, ਸਨੈਚ ਤਿੰਨ ਤੇ ਤਿੰਨ ਕਲੀਨ ਐਂਡ ਜਰਕਸ। ਸੋ ਮੇਰਾ ਪਹਿਲਾ ਅਟੈਂਪਟ ਸੀਗਾ 90, ਫਿਰ 94 ਇੱਕ ਵਾਰੀ ਸਿੱਧੀ, ਫਿਰ ਇੱਕ ਵਾਰੀ ਲਾਈ, ਤੇ ਫਿਰ ਕਲੀਨ ਐਂਡ ਜਰਕ ਦੇ ਵਿੱਚ ਮੈਂ ਇੱਕ 17, ਫਿਰ 120, ਫਿਰ ਇੱਕ ਕੁਇੰਟਲ 25 ਕਿਲੋ।
ਸੱਚਮੁੱਚ ਹੀ ਇਹ ਤਿੰਨੇ ਧੀਆਂ ਆਪਣੀ ਕਮਿਊਨਿਟੀ ਤੇ ਮੁਲਕ ਦਾ ਮਾਣ ਖੇਡਾਂ ਦੇ ਖੇਤਰ ਵਿੱਚ ਵਧਾ ਰਹੀਆਂ ਨੇ, ਜਿਨ੍ਹਾਂ ਨੇ ਭਵਿੱਖ ਵਿੱਚ ਹੋਰ ਵੀ ਇੰਟਰਨੈਸ਼ਨਲ ਮੁਕਾਬਲਿਆਂ ਦੇ ਵਿੱਚ ਮੈਡਲ ਜਿੱਤ ਕੇ ਨਾਮ ਰੌਸ਼ਨ ਕਰਨਾ ਹੈ, ਜੋ ਕਿ ਬਾਕੀ ਬੱਚਿਆਂ ਨੂੰ ਵੀ ਸਪੋਰਟਸ ਨਾਲ ਜੁੜਨ ਦੇ ਲਈ ਪ੍ਰੇਰਣਾ ਦੇਣਗੀਆਂ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।